ਭਾਜਪਾ ਸੂਬਾ ਮੀਤ ਪ੍ਰਧਾਨ ਅਰਵਿੰਦ ਖੰਨਾ ਦੀ ਕੋਠੀ ਅੱਗੇ ਕਿਸਾਨਾਂ ਦਾ ਰੋਸ ਪ੍ਰਦਰਸ਼ਨ ਤੀਜੇ ਦਿਨ ਵੀ ਰਿਹਾ ਜਾਰੀ, ਸ਼ਾਮ 4 ਵਜੇ ਹੋਇਆ ਸਮਾਪਤ। ਤਸਵੀਰਾਂ ਨੇ ਸੰਗਰੂਰ ਦੀਆਂ, ਜਿੱਥੇ ਅੱਜ ਦਿਨ ਵੀਰਵਾਰ 4 ਵਜੇ ਦੇ ਕਰੀਬ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਕਿਸਾਨਾਂ ਨੂੰ ਹਰਿਆਣਾ ਪੰਜਾਬ ਦੇ ਬਾਰਡਰ ਤੇ ਰੋਕ ਕੇ ਉਹਨਾਂ ਉੱਪਰ ਕੀਤੇ ਜਾ ਰਹੇ ਭਾਰੀ ਤਸ਼ੱਦਦ ਅਤੇ ਕੱਲ੍ਹ ਖਨੌਰੀ ਬਾਰਡਰ ਉੱਪਰ ਪੁਲਿਸ ਗੋਲੀ ਨਾਲ ਸ਼ਹੀਦ ਹੋਏ ਅਤੇ ਜ਼ਖਮੀ ਹੋਏ ਕਿਸਾਨਾਂ ਲਈ ਇਨਸਾਫ ਦੀ ਮੰਗ ਅਤੇ ਬਾਕੀ ਰਹਿੰਦੀਆਂ ਕਿਸਾਨੀ ਮੰਗਾਂ ਤੇ ਭਾਜਪਾ ਆਗੂ ਅਰਵਿੰਦ ਖੰਨਾ ਦੀ ਸੰਗਰੂਰ ਸਥਿਤ ਰਿਹਾਇਸ਼ ਅੱਗੇ ਅੱਜ ਤੀਜੇ ਦਿਨ ਵੀ ਮੋਰਚਾ ਜਾਰੀ ਰਿਹਾ ਤੇ ਅੱਜ ਸਟੇਜ ਦੀ ਸ਼ੁਰੂਆਤ ਖਨੌਰੀ ਬਾਰਡਰ ਤੇ ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਸਿੰਘ ਨੂੰ ਸ਼ਰਧਾਂਜਲੀ ਭੇਂਟ ਕਰਨ ਤੋਂ ਬਾਅਦ ਹੋਈ। ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਅਗਲੇ ਪ੍ਰੋਗਰਾਮ ਨੂੰ ਲਾਗੂ ਕਰਨ ਅਤੇ ਪਿੰਡਾਂ 'ਚ ਭਾਜਪਾ ਖਿਲਾਫ ਜ਼ੋਰਦਾਰ ਪ੍ਰਚਾਰ ਕਰਨ ਦੇ ਐਲਾਨ ਨਾਲ ਅੱਜ ਇਹ ਮੋਰਚਾ ਸਮਾਪਤ ਹੋਇਆ। ਇਸ ਦੌਰਾਨ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਜ ਦੀ ਮੀਟਿੰਗ ਤੋਂ ਬਾਅਦ ਅਗਲਾ ਸੰਘਰਸ਼ ਵਿੱਢਿਆ ਜਾਵੇਗਾ।
ਮੇਰਾ ਨਾਮ ਗੁਰਮੀਤ ਸਿੰਘ ਕਪਿਆਲ ਜੀ, ਜ਼ਿਲ੍ਹਾ ਪ੍ਰਧਾਨ ਬੀਕੇਯੂ ਰਾਜੇਵਾਲ।
ਅੱਜ ਤੀਜੇ ਦਿਨ ਵੀ ਕੋਠੀ ਅੱਗੇ ਧਰਨਾ ਸੀ, ਕੀ ਕਹਿਣਾ ਚਾਹੋਗੇ?
ਹਾਂ ਜੀ, ਇਹ ਸਾਰੇ ਪੰਜਾਬ 'ਚ ਜਿੰਨੇ ਬੀਜੇਪੀ ਦੇ ਵੱਡੇ ਆਗੂ ਨੇ, ਉਹਨਾਂ ਦੇ ਸਾਰਿਆਂ ਦੇ ਬਾਰਾਂ 'ਚ ਧਰਨੇ ਚੱਲ ਰਹੇ ਨੇ। 3 ਦਿਨਾਂ ਦਾ ਪ੍ਰੋਗਰਾਮ ਸੀ, ਅੱਜ ਇਹ 3 ਦਿਨ ਪੂਰੇ ਹੋ ਗਏ, ਕਿਉਂਕਿ ਜਿਹੜਾ ਬਾਰਡਰਾਂ ਤੇ ਕਿਸਾਨਾਂ ਨਾਲ ਧੱਕਾ ਕੀਤਾ ਹੈ, ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਛੱਡੇ ਗਏ, ਕਿਸਾਨਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਕੀਤਾ ਹੈ। ਉਹਦੇ ਸਬੰਧ 'ਚ ਅਸੀਂ ਇਹ ਸਾਰੇ ਰੱਖੇ ਹੋਏ ਤੇ ਧਰਨੇ ਲਗਾਤਾਰ, ਜਿਵੇਂ ਟੋਲ ਪਲਾਜ਼ੇ ਵੀ ਫ੍ਰੀ ਕਰਾਏ ਹੋਏ ਨੇ ਸਾਰੇ, ਤੇ ਧਰਨੇ ਵੱਡੇ ਆਗੂਆਂ ਦੇ ਧਰਨੇ ਤੇ ਵੀ ਤਾਂ ਕਿ ਸੈਂਟਰ ਤੇ ਲਵੇ, ਮੋਦੀ ਲਵੇ ਜਾ ਕੇ ਗੱਲ ਕਰਨ ਵੀ ਲੋਕਾਂ ਦੀਆਂ ਆਹ ਮੰਗਾਂ ਜਾਇਜ਼ ਨੇ, ਇਹਨਾਂ ਨੂੰ ਮੰਨੋ, ਨਹੀਂ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇਹਦੇ ਸੰਬੰਧ ਅਗਲਾ ਸੰਘਰਸ਼ ਸੰਯੁਕਤ ਮੋਰਚੇ ਦੀ ਮੀਟਿੰਗ ਚੱਲ ਰਹੀ ਹੈ, ਜਿਵੇਂ ਵੀ ਫੈਸਲਾ ਆਊ ਅਸੀਂ ਤਾਂ ਉਹਦੇ ਫੈਸਲੇ ਨਾਲ ਚੱਲਦੇ ਹਾਂ ਸੰਯੁਕਤ ਮੋਰਚੇ ਦੇ।
ਸੰਘਰਸ਼ ਕੀ ਹੈ ਤੁਹਾਡਾ?
ਹਾਂਜੀ।
ਇੰਦਰ ਸਿੰਘ ਸੰਘਰੇੜੀ, ਜ਼ਿਲ੍ਹਾ ਪ੍ਰੈਸ ਸਕੱਤਰ ਰਾਜੇਵਾਲ ਬੀਕੇਯੂ ਸੰਗਰੂਰ।
ਅੱਜ ਤੀਜੇ ਦਿਨ ਵੀ ਕੋਠੀ ਮੂਹਰੇ ਧਰਨਾ ਸੀ, ਕੀ ਕਹਿਣਾ ਚਾਹੋਗੇ?
ਅੱਜ ਤੀਜੇ ਦੇ ਦਿਨ ਦੇ ਵਿੱਚ ਲਾਸਟ ਦਿਨ ਸੀ ਸਾਡਾ ਅੱਜ, ਜੋ ਕਿ ਭਾਜਪਾ ਆਗੂਆਂ ਦੇ, ਜ਼ਿਲ੍ਹਾ ਆਗੂਆਂ ਦੇ ਜਿੱਥੇ ਜਿੱਥੇ ਵੀ ਆਗੂ ਸੀਗੇ ਭਾਜਪਾ ਦੇ, ਉੱਥੇ ਉੱਥੇ ਇਹ ਧਰਨੇ ਮੁਜ਼ਾਹਰੇ ਕੀਤੇ ਗਏ ਨੇ ਵੀ ਤਾਂ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, ਸਾਡੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨ ਵੀਰਾਂ ਦੇ ਤਸ਼ੱਦਦ ਹੋਇਆ, ਕੁਝ ਸਾਡੇ ਕਿਸਾਨਾਂ ਦੇ ਪੁੱਤਰ ਸ਼ਹੀਦ ਵੀ ਹੋ ਗਏ, ਕੱਲ੍ਹ ਵੀ ਇੱਕ ਦੋ ਸ਼ਹੀਦ ਹੋਏ ਨੇ ਆਪਣੇ ਖਨੌਰੀ ਬਾਰਡਰ ਤੇ, ਉਹਨਾਂ ਨੂੰ ਵੀ ਅੱਜ ਅਸੀਂ ਨੇ ਇੱਥੇ ਸ਼ਰਧਾਂਜਲੀ ਦਿੱਤੀ ਹੈਗੀ। ਇਸ ਕਾਰਨ ਕਰਕੇ ਵੀ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਸਰਕੇ, ਇਹ ਜਿੰਨੇ ਲੀਡਰਾਂ ਦੇ ਮੂਹਰੇ ਧਰਨੇ ਦਿੱਤੇ ਗਏ ਨੇ, ਉਹ ਸਾਰੇ ਲੀਡਰ ਉੱਥੇ ਆਪਣੇ ਮੋਦੀ ਕੋਲੇ, ਆਪਦੇ ਮੋਦੀ ਚਹੇਤੇ ਕੋਲੇ ਜਾ ਕੇ ਕਿਸਾਨਾਂ ਦੀ ਆਵਾਜ਼ ਉਠਾਉਣ ਵੀ ਤਾਂ ਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ।
ਅਗਲਾ ਸੰਘਰਸ਼ ਕੀ ਹੈ ਤੁਹਾਡਾ ਜੀ?
ਅਗਲਾ ਸੰਘਰਸ਼ ਐਸਕੇਐਮ ਦੀ ਮੀਟਿੰਗ ਚੱਲ ਰਹੀ ਹੈ, ਆਲ ਇੰਡੀਆ ਦੀ ਮੀਟਿੰਗ ਚੱਲ ਰਹੀ ਹੈ, ਜਿੰਨੇ ਵੀ ਸਾਡੇ ਹਰਿਆਣਾ, ਪੰਜਾਬ ਸਾਰਿਆਂ ਦੇ ਵਿੱਚ ਹੈ, ਯੂਪੀ, ਗੁਜਰਾਤ ਵਾਲੇ ਕਿਸਾਨ ਆਏ ਹੋਏ ਨੇ ਆਪਣੇ ਕਿਸਾਨ ਭਵਨ ਦੇ ਵਿੱਚ। ਜੋ ਵੀ ਉੱਥੋਂ ਸਿੱਟਾ ਨਿਕਲੂਗਾ ਉਹਦੇ ਤਹਿਤ ਤੇ ਐਸਕੇਐਮ ਦੇ ਸੱਦੇ ਤੇ ਅਸੀਂ ਅਗਲਾ ਸੰਘਰਸ਼ ਵਿੱਢਿਆ ਜਾਊਗਾ।